ਸਾਰੇ ਹੀ ਇੱਕ ਪੀਸ ਨਹੀਂ ਆ। ਦੇਖੋ ਭਾਜੀ, ਆ ਦੇਖੋ ਕੀ ਬਣਿਆ।
ਰਾਤ ਵਾਲਾ ਤਾਂ ਨਹੀਂ ਪਿਆ ਸੀ।
ਇਹ ਆ ਦੇਖੋ।
ਇਹ ਤਾਂ ਜਿਵੇਂ ਬੇਹਾ ਚਿਕਨ ਗਰਮ ਕਰਿਆ ਹੁੰਦਾ। ਆਇਲੀ ਕਿੰਨਾ ਯਾਰ ਸਾਰੀਆਂ ਆਈਟਮਾਂ 'ਚ ਤੇਲ ਦੇਖੋ, ਮੈਂ ਸਪੈਸ਼ਲ ਕਹਿ ਕੇ ਆਇਆ ਇਹਨਾਂ ਨੂੰ।
ਹੈ ਹੀ ਨਹੀਂ। ਜਿਹੜੀ
ਯਾਰ ਤੇਲ ਦੇਖ ਲਓ, ਆਮਲੇਟ
ਭਾਜੀ, ਕਿਸੇ ਚੀਜ਼ ਦਾ ਜਿਹੜਾ ਮਰਜ਼ੀ ਪੀਸ ਚੱਕ ਲਓ, ਕਾਲਾ ਕਾਲਾ।
ਖਾਣ ਨੂੰ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News। ਤਾਂ ਅ, ਇੱਕ ਨਾਮੀ ਰੈਸਟੋਰੈਂਟ ਦੇ ਵਿੱਚ ਦਰਅਸਲ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉੱਥੇ ਗਏ ਲੋਕਾਂ ਦੁਆਰਾ ਇਹ ਵੀਡੀਓ ਬਣਾ ਕੇ ਅ, ਪਟਿਆਲਾ ਵਾਸੀਆਂ ਨੂੰ ਦਰਅਸਲ ਜਾਗਰੂਕ ਕੀਤਾ ਜਾਂਦਾ ਹੈ। ਦੱਸਦੇ ਹੈ ਕਿ ਕਿਸ ਤਰ੍ਹਾਂ ਬਾਸੀ ਤੇ ਖਰਾਬ ਚਿਕਨ ਹੈ ਜਿਹੜਾ ਗੈਸਟ ਨੂੰ ਵਰਤਾਇਆ ਜਾਂਦਾ ਹੈ, ਜਿਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਰਿਜ਼ੋਰਟ ਦੇ ਮਾਲਕ ਦੇ ਵੱਲੋਂ ਖਬਰ ਨੂੰ ਰੋਕਣ ਵਾਸਤੇ ਸਿਫਾਰਸ਼ਾਂ ਪਵਾਈਆਂ ਜਾ ਰਹੀਆਂ ਨੇ ਤੇ ਆਪਣਾ ਪੱਖ ਦੇਣ ਤੋਂ ਸਾਫ਼ ਮਨਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਫੂਡ ਸੇਫਟੀ ਵਿਭਾਗ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਵਿਆਹਾਂ ਦੇ ਵਿੱਚ ਜੇਕਰ ਅਜਿਹੀ ਘਟਨਾਵਾਂ ਸਾਹਮਣੇ ਆਉਣਗੀਆਂ ਤਾਂ ਦੁਕਾਨਾਂ ਦੇ ਵਿੱਚ ਇਸ ਦਾ ਕੀ ਹੱਲ ਹੋਏਗਾ। ਤਾਂ ਦੀਵਾਲੀ ਦੇ ਨੇੜੇ ਫੂਡ ਸੇਫਟੀ ਵਿਭਾਗ ਐਕਟਿਵ ਦਿਖਾਈ ਦਿੰਦਾ ਹੈ, ਪਰ ਉਸ ਤੋਂ ਬਾਅਦ ਪੂਰਾ ਸਾਲ ਸ਼ਾਇਦ ਇਸੇ ਤਰ੍ਹਾਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਪਰ ਫੂਡ ਸੇਫਟੀ ਵਿਭਾਗ ਹਰਕਤ ਦੇ ਵਿੱਚ ਨਹੀਂ ਆਉਂਦਾ, ਜਿਸ ਦਾ ਕਾਰਨ ਹੈ ਇਹ ਵੀਡੀਓ ਨੇ ਜਿਹੜੀਆਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ।
ਨਹੀਂ ਹੈਗੀ ਯਾਰ।
ਆ ਦੇਖੋ। ਨਹੀਂ, ਆ ਸਾਰੇ ਹੀ ਇੱਕ ਪੀਸ ਨਹੀਂ ਆ। ਦੇਖੋ ਭਾਜੀ, ਆ ਦੇਖੋ ਕੀ ਬਣਿਆ।
ਰਾਤ ਵਾਲਾ ਤਾਂ ਨਹੀਂ ਪਿਆ ਸੀ।
ਇਹ ਆ ਦੇਖੋ।
ਇਹ ਤਾਂ ਜਿਵੇਂ ਬੇਹਾ ਚਿਕਨ ਗਰਮ ਕਰਿਆ ਹੁੰਦਾ। ਆਇਲੀ ਕਿੰਨਾ ਯਾਰ ਸਾਰੀਆਂ ਆਈਟਮਾਂ 'ਚ ਤੇਲ ਦੇਖੋ, ਮੈਂ ਸਪੈਸ਼ਲ ਕਹਿ ਕੇ ਆਇਆ ਇਹਨਾਂ ਨੂੰ।
ਹੈ ਹੀ ਨਹੀਂ। ਜਿਹੜੀ
ਯਾਰ ਤੇਲ ਦੇਖ ਲਓ, ਆਮਲੇਟ
ਭਾਜੀ, ਕਿਸੇ ਚੀਜ਼ ਦਾ ਜਿਹੜਾ ਮਰਜ਼ੀ ਪੀਸ ਚੱਕ ਲਓ, ਕਾਲਾ ਕਾਲਾ।
ਖਾਣ ਨੂੰ ਨਹੀਂ ਕਰਦਾ।
ਨਹੀਂ, ਆ ਭਾਜੀ ਖੋਲਿਓ ਮੜ ਜਾ, ਇੱਕ ਸਾਈਡ ਤੋਂ ਫੜਿਓ ਇਹਨੂੰ। ਆ ਦੇਖੋ, ਸਾਰੇ ਹੀ ਇੱਕ ਪੀਸ ਨਹੀਂ ਆ। ਦੇਖੋ ਭਾਜੀ, ਆ ਦੇਖੋ ਕੀ ਬਣਿਆ।
ਰਾਤ ਵਾਲਾ ਤਾਂ ਨਹੀਂ ਪਿਆ ਸੀ।
ਇਹ ਆ ਦੇਖੋ।
ਇਹ ਤਾਂ ਜਿਵੇਂ ਬੇਹਾ ਚਿਕਨ ਗਰਮ ਕਰਿਆ ਹੁੰਦਾ। ਆਇਲੀ ਕਿੰਨਾ ਯਾਰ ਸਾਰੀਆਂ ਆਈਟਮਾਂ 'ਚ ਤੇਲ ਦੇਖੋ, ਮੈਂ ਸਪੈਸ਼ਲ ਕਹਿ ਕੇ ਆਇਆ ਇਹਨਾਂ ਨੂੰ।
ਹੈ ਹੀ ਨਹੀਂ। ਜਿਹੜੀ
ਯਾਰ ਤੇਲ ਦੇਖ ਲਓ, ਆਮਲੇਟ
ਭਾਜੀ, ਕਿਸੇ ਚੀਜ਼ ਦਾ ਜਿਹੜਾ ਮਰਜ਼ੀ ਪੀਸ ਚੱਕ ਲਓ, ਕਾਲਾ ਕਾਲਾ।
ਖਾਣ ਨੂੰ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News। ਤਾਂ ਅ, ਇੱਕ ਨਾਮੀ ਰੈਸਟੋਰੈਂਟ ਦੇ ਵਿੱਚ ਦਰਅਸਲ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉੱਥੇ ਗਏ ਲੋਕਾਂ ਦੁਆਰਾ ਇਹ ਵੀਡੀਓ ਬਣਾ ਕੇ ਅ, ਪਟਿਆਲਾ ਵਾਸੀਆਂ ਨੂੰ ਦਰਅਸਲ ਜਾਗਰੂਕ ਕੀਤਾ ਜਾਂਦਾ ਹੈ। ਦੱਸਦੇ ਹੈ ਕਿ ਕਿਸ ਤਰ੍ਹਾਂ ਬਾਸੀ ਤੇ ਖਰਾਬ ਚਿਕਨ ਹੈ ਜਿਹੜਾ ਗੈਸਟ ਨੂੰ ਵਰਤਾਇਆ ਜਾਂਦਾ ਹੈ, ਜਿਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਰਿਜ਼ੋਰਟ ਦੇ ਮਾਲਕ ਦੇ ਵੱਲੋਂ ਖਬਰ ਨੂੰ ਰੋਕਣ ਵਾਸਤੇ ਸਿਫਾਰਸ਼ਾਂ ਪਵਾਈਆਂ ਜਾ ਰਹੀਆਂ ਨੇ ਤੇ ਆਪਣਾ ਪੱਖ ਦੇਣ ਤੋਂ ਸਾਫ਼ ਮਨਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਫੂਡ ਸੇਫਟੀ ਵਿਭਾਗ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਵਿਆਹਾਂ ਦੇ ਵਿੱਚ ਜੇਕਰ ਅਜਿਹੀ ਘਟਨਾਵਾਂ ਸਾਹਮਣੇ ਆਉਣਗੀਆਂ ਤਾਂ ਦੁਕਾਨਾਂ ਦੇ ਵਿੱਚ ਇਸ ਦਾ ਕੀ ਹੱਲ ਹੋਏਗਾ। ਤਾਂ ਦੀਵਾਲੀ ਦੇ ਨੇੜੇ ਫੂਡ ਸੇਫਟੀ ਵਿਭਾਗ ਐਕਟਿਵ ਦਿਖਾਈ ਦਿੰਦਾ ਹੈ, ਪਰ ਉਸ ਤੋਂ ਬਾਅਦ ਪੂਰਾ ਸਾਲ ਸ਼ਾਇਦ ਇਸੇ ਤਰ੍ਹਾਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਪਰ ਫੂਡ ਸੇਫਟੀ ਵਿਭਾਗ ਹਰਕਤ ਦੇ ਵਿੱਚ ਨਹੀਂ ਆਉਂਦਾ, ਜਿਸ ਦਾ ਕਾਰਨ ਹੈ ਇਹ ਵੀਡੀਓ ਨੇ ਜਿਹੜੀਆਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ।
ਨਹੀਂ ਹੈਗੀ ਯਾਰ।
ਆ ਦੇਖੋ। ਨਹੀਂ, ਆ ਸਾਰਾ ਹੀ ਹੈ, ਇੱਕ ਪੀਸ ਨਹੀਂ।
ਆਹ ਦੇ, ਆਹ ਦੇ।
ਆ ਦੇਖੋ ਭਾਜੀ, ਆ ਦੇਖੋ ਕੀ ਬਣਿਆ ਪਿਆ।
ਇਹ ਰਾਤ ਵਾਲਾ ਤਾਂ ਨਹੀਂ ਪਿਆ ਸੀ।
ਇਹ ਆ ਦੇਖੋ।
ਇਹ ਤਾਂ ਜਿਵੇਂ ਬੇਹਾ ਚਿਕਨ ਗਰਮ ਕਰਿਆ ਹੁੰਦਾ। ਆਇਲੀ ਕਿੰਨਾ ਯਾਰ ਸਾਰੀਆਂ ਆਈਟਮਾਂ 'ਚ? ਤੇਲ ਦੇਖੋ, ਮੈਂ ਸਪੈਸ਼ਲ ਕਹਿ ਕੇ ਆਇਆ ਇਹਨਾਂ ਨੂੰ।
ਹੈ ਹੀ ਨਹੀਂ।
ਮੈਂ ਯਾਰ ਤੇਲ ਦੇਖ ਲਓ, ਆਮਲੇਟ ਦਾ ਤੁਹਾਨੂੰ ਬਣਾਇਆ ਜਾਂਦਾ ਆਮਲੇਟ।
ਜਿਹੜੀ ਉਹ ਭਾਜੀ, ਕਿਸੇ ਚੀਜ਼ ਦਾ ਜਿਹੜਾ ਮਰਜ਼ੀ ਪੀਸ ਚੱਕ ਲਓ, ਕਾਲਾ ਕਾਲਾ।
ਖਾਣ ਨੂੰ ਨਹੀਂ ਕਰਦਾ।
ਨਹੀਂ, ਆ ਭਾਜੀ ਖੋਲਿਓ ਮਾੜਾ ਜਿਹਾ, ਇੱਕ ਸਾਈਡ ਤੋਂ ਫੜਿਓ ਇਹਨੂੰ। ਆ ਦੇਖੋ।
ਉਹ ਵੀਡੀਓ ਬਣਾ ਲੈ।